ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਭਗਤ ਕਬੀਰ ਜੀ ਕਿਤੇ ਗੰਗਾ ਦੇ ਤੱਟ ਤੇ ਬੈਠੇ ਹੋਏ ਸੀ। ਸ਼ਿਵਰਾਤਰੀ ਦਾ ਦਿਨ ਸੀ ਤੇ ਭਗਤ ਕਬੀਰ ਨੇ ਪੱਚੀ ਤੋਂ ਤੀਹ ਸਾਧੂਆਂ ਨੂੰ ਆਪਣੇ ਘਰ ਭੋਜਨ ਲਈ ਬੁਲਾਇਆ ਕਿ ਅੱਜ ਸਾਡੇ ਘਰ ਭੋਜਨ ਕਰਨਾ। ਪੱਚੀ ਤੋਂ ਤੀਹ ਸਾਧੂ ਆਪਣੇ ਘਰ ਸੱਦ ਲਏ, ਬੁਲਾ ਲਏ। ਉਹਨਾਂ ਪੱਚੀ ਤੀਹ ਸਾਧੂਆਂ ਦੇ ਅੱਗੇ ਚਾਰ ਪੰਜ ਮਿੱਤਰ ਹੋਰ ਸੀ। ਉਹਨਾਂ ਰਾਹੀਂ ਇਹ ਪੂਰੀ ਗੱਲ ਬਨਾਰਸ ਵਿੱਚ ਫੈਲ ਗਈ ਤੇ ਕਬੀਰ ਸਾਹਿਬ ਜੀ ਦੇ ਘਰ ਵਿੱਚ ਘੱਟੋ ਘੱਟ ਸੱਤ ਸੌ ਅੱਠ ਸੌ ਲੋਕ ਇਕੱਠੇ ਹੋ ਗਏ। ਭਗਤ ਕਬੀਰ ਜੀ ਨੇ ਪੱਚੀ ਤੋਂ ਤੀਹ ਸਾਧੂਆਂ ਨੂੰ ਬੁਲਾਇਆ ਸੀ, ਪਰ ਘਰ ਦੇ ਵਿੱਚ ਭੀੜ ਲੱਗ ਗਈ। ਸੱਤ ਸੌ ਅੱਠ ਸੌ ਜੋ ਲੋਕ ਸੀ ਘਰ ਦੇ ਬਾਹਰ ਇਕੱਠੇ ਹੋ ਗਏ ਭੋਜਨ ਵਾਸਤੇ। ਭਗਤ ਕਬੀਰ ਜੀ ਘਰੋਂ ਨਿਕਲ ਆਏ, ਕਿਉਂਕਿ ਭਗਤ ਕਬੀਰ ਜੀ ਨੇ ਪੱਚੀ ਤੋਂ ਤੀਹ ਸਾਧੂਆਂ ਦਾ ਭੋਜਨ ਬਣਾਇਆ ਸੀ ਤੇ ਲੋਕ ਇਕੱਠੇ ਹੋ ਗਏ ਸੀ ਸੱਤ ਸੌ ਤੋਂ ਅੱਠ ਸੌ। ਇੰਨਾ ਰਾਸ਼ਨ, ਇੰਨਾ ਸਮਾਨ ਭਗਤ ਕਬੀਰ ਜੀ ਦੇ ਘਰ ਵਿੱਚ ਨਹੀਂ ਸੀ ਤਾਂ ਕਿ ਉਹ ਇਹਨਾਂ ਲੋਕਾਂ ਨੂੰ ਭੋਜਨ ਛਕਾ ਸਕਣ। ਭਗਤ ਕਬੀਰ ਜੀ ਘਰੋਂ ਬਾਹਰ ਨਿਕਲ ਕੇ ਆ ਗਏ ਤੇ ਜਦੋਂ ਸ਼ਾਮ ਨੂੰ ਭਗਤ ਕਬੀਰ ਜੀ ਘਰੇ ਜਾਣਾ ਚਾਹੁੰਦੇ ਸੀ ਤੇ ਮਨ ਵਿੱਚ ਸੋਚਦੇ ਸੀ ਕਿ ਅੱਜ ਬੜੀ ਬੇਇੱਜ਼ਤੀ ਹੋਈ ਹੋਵੇਗੀ, ਅੱਜ ਲੋਕਾਂ ਨੇ ਮੇਰਾ ਖੂਬ ਮਜ਼ਾਕ ਉਡਾਇਆ ਹੋਣਾ ਹੈ। ਮੈਂ ਜਿਨ੍ਹਾਂ ਸਾਧੂਆਂ ਨੂੰ ਬੁਲਾਇਆ ਸੀ, ਪੱਚੀ ਤੀਹ ਸਾਧੂਆਂ ਨੂੰ, ਪਤਾ ਨਹੀਂ ਉਹਨਾਂ ਨੂੰ ਭੋਜਨ ਮਿਲਿਆ ਜਾਂ ਨਹੀਂ ਮਿਲਿਆ। ਅੱਜ ਮੇਰੀ ਖੂਬ ਬੇਇੱਜ਼ਤੀ ਹੋਈ ਹੋਵੇਗੀ, ਅੱਜ ਸਾਰਿਆਂ ਨੇ ਖੂਬ ਮੇਰਾ ਮਜ਼ਾਕ ਉਡਾਇਆ ਹੋਵੇਗਾ। ਇਹ ਸੋਚਦੇ ਹੋਏ ਭਗਤ ਕਬੀਰ ਜੀ ਆਪਣੇ ਘਰ ਵੱਲ ਨੂੰ ਚੱਲ ਪਏ। ਹਜੇ ਭਗਤ ਕਬੀਰ ਜੀ ਘਰ ਦੇ ਥੋੜ੍ਹੇ ਦੂਰ ਹੀ ਪਹੁੰਚੇ ਸੀ ਕਿ ਉੱਥੇ ਪੱਤਲਾਂ ਦਾ ਢੇਰ ਲੱਗਾ ਹੋਇਆ ਸੀ। ਇੰਝ ਲੱਗਦਾ ਸੀ ਬਹੁਤ ਸਾਰੇ ਲੋਕਾਂ ਨੇ ਭੋਜਨ ਛਕਿਆ ਹੋਵੇ। ਤੇ ਜਦੋਂ ਕਬੀਰ ਜੀ ਘਰ ਦੇ ਕੋਲ ਪਹੁੰਚੇ, ਥੋੜ੍ਹਾ ਜਿਹਾ ਹੋਰ ਅੱਗੇ ਪਹੁੰਚੇ, ਤਾਂ ਉੱਥੇ ਲੋਕ ਕਹਿ ਰਹੇ ਸੀ, ਧੰਨ ਹੈ ਕਬੀਰ, ਧੰਨ ਹੈ ਕਬੀਰ। ਅੱਜ ਕਬੀਰ ਸਾਹਿਬ ਦੇ ਘਰੋਂ ਰੱਜ ਕੇ ਭੋਜਨ ਖਾਧਾ, ਅੱਜ ਧੋਤੀਆਂ ਵੀ ਮਿਲੀਆਂ, ਸੋਨੇ ਦੀਆਂ ਦੋ ਦੋ ਮੋਹਰਾਂ ਵੀ ਮਿਲੀਆਂ। ਧੰਨ ਹੈ ਕਬੀਰ, ਧੰਨ ਹੈ ਕਬੀਰ। ਇਹੋ ਜਿਹਾ ਭੋਜਨ ਅਸੀਂ ਕਿਤੇ ਵੀ ਨਹੀਂ ਖਾਧਾ, ਇਹੋ ਜਿਹਾ ਭੋਜਨ ਸਾਨੂੰ ਅੱਜ ਤੱਕ ਕਿਤੇ ਨਹੀਂ ਮਿਲਿਆ। ਲੋਕ ਕਬੀਰ ਸਾਹਿਬ ਦੀ ਵਡਿਆਈ ਕਰਦੇ ਪਏ ਸੀ। ਜਦੋਂ ਕਬੀਰ ਸਾਹਿਬ ਨੇ ਇਹ ਸੁਣਿਆ, ਕਬੀਰ ਸਾਹਿਬ ਬੜੇ ਹੈਰਾਨ ਹੋ ਗਏ। ਉਹ ਸੋਚਾਂ ਵਿੱਚ ਪੈ ਗਏ ਕਿ ਮੈਂ ਤਾਂ ਆਪਣੇ ਘਰ ਵਿੱਚ ਹੈ ਹੀ ਨਹੀਂ ਸੀ, ਇਹ ਕਿੰਜ ਹੋ ਗਿਆ।
ਫਿਰ ਬਾਅਦ ਵਿੱਚ ਕਬੀਰ ਸਾਹਿਬ ਜੀ ਨੂੰ ਪਰਮਾਤਮਾ ਦੀ ਮਹਿਮਾ ਦਾ ਪਤਾ ਚੱਲਿਆ ਕਿ ਪਰਮਾਤਮਾ ਨੇ ਕਬੀਰ ਸਾਹਿਬ ਦੀ ਲਾਜ ਰੱਖ ਲਈ ਸੀ। ਅਸਲ ਵਿੱਚ ਉਹ ਪਰਮਾਤਮਾ ਕਬੀਰ ਸਾਹਿਬ ਦਾ ਰੂਪ ਧਾਰ ਕੇ ਆਪ ਆਏ ਸੀ। ਤੇ ਜਦੋਂ ਕਬੀਰ ਸਾਹਿਬ ਜੀ ਘਰ ਦੇ ਵਿੱਚ ਦਾਖਲ ਹੋਏ, ਕਬੀਰ ਸਾਹਿਬ ਜੀ ਦੀ ਮਾਂ, ਪਤਨੀ ਬੜੇ ਖੁਸ਼ ਹੋ ਕੇ ਕਬੀਰ ਸਾਹਿਬ ਜੀ ਨੂੰ ਮਿਲੇ। ਸਾਰੇ ਪਾਸੇ ਕਬੀਰ ਸਾਹਿਬ ਦੀ ਵਡਿਆਈ ਚੱਲਦੀ ਪਈ ਸੀ। ਹਰ ਕੋਈ ਕਬੀਰ ਸਾਹਿਬ ਦੀ ਵਡਿਆਈ ਕਰਦਾ ਪਿਆ ਸੀ। ਫਿਰ ਉੱਥੇ ਕਬੀਰ ਸਾਹਿਬ ਜੀ ਨੇ ਇੱਕ ਸ਼ਬਦ ਬੋਲਿਆ, ਜੋ ਕਿ ਗੁਰਬਾਣੀ ਵਿੱਚ ਵੀ ਦਰਜ ਹੈ। ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਕਬੀਰ ਸਾਹਿਬ ਜੀ ਨੇ ਇਹ ਸ਼ਬਦ ਉੱਥੇ ਉਚਾਰਿਆ ਸੀ, ਜੋ ਕਿ ਇਹ ਸ਼ਬਦ ਗੁਰਬਾਣੀ ਵਿੱਚ ਸ਼ਲੋਕਾਂ ਵਿੱਚ ਦਰਜ ਹੈ। ਇਹ ਇੱਕ ਸੱਚੀ ਘਟਨਾ ਹੈ। ਤੇ ਜੇਕਰ ਤੁਹਾਨੂੰ ਇਹ ਕਥਾ ਪਸੰਦ ਆਈ ਹੋਵੇ ਤਾਂ ਇਸ ਕਥਾ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹੋ ਜਿਹੀਆਂ ਧਾਰਮਿਕ ਵੀਡੀਓ ਵੇਖਣ ਲਈ ਤੁਸੀਂ ਫੇਸਬੁੱਕ ਤੇ ਮੈਨੂੰ ਫੋਲੋ ਕਰ ਸਕਦੇ ਹੋ। ਫੇਸਬੁੱਕ ਤੇ ਮੇਰਾ ਇੱਕ ਪੇਜ ਵੀ ਬਣਿਆ ਹੋਇਆ ਹੈ ਪੰਜਾਬੀ ਦੇ ਵਿੱਚ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।